ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਅਸੀਂ ਸੈਕਸਟੋਰਸ਼ਨ ਬਾਰੇ ਗੱਲ ਕਰਾਂਗੇ। ਸੈਕਸਟੋਰਸ਼ਨ ਹੁੰਦਾ ਕੀ ਹੈ? ਉਹਦੇ ਵਿੱਚ ਹੁੰਦਾ ਹੈ ਕਿ ਕੋਈ ਵੀ ਅਣਜਾਣ ਵਿਅਕਤੀ ਸਾਨੂੰ ਵੀਡੀਓ ਕਾਲ ਕਰਦਾ ਹੈ ਅਤੇ ਉਹ ਸਾਨੂੰ ਆਪਣੇ ਝਾਂਸੇ ਵਿੱਚ ਫਸਾ ਲੈਂਦਾ ਹੈ। ਉਹ ਸਾਨੂੰ ਇੱਕ ਵੀਡੀਓ ਰਿਪਰੈਜ਼ੈਂਟ ਕਰੇਗਾ, ਸੈਂਡ ਕਰੇਗਾ, ਜਿਹਦੇ ਵਿੱਚ ਅਸੀਂ ਕਿਸੇ ਦੇ ਨਾਲ ਗਲਤ ਅਵਸਥਾ ਵਿੱਚ ਹੁੰਦੇ ਹਾਂ ਅਤੇ ਉਹ ਉਸ ਚੀਜ਼ ਲਈ ਸਾਨੂੰ ਬਲੈਕਮੇਲ ਕਰਦਾ ਹੈ ਕਿ ਮੈਨੂੰ ਮਨੀ ਦਿਓ, ਅਦਰਵਾਈਜ਼ ਮੈਂ ਤੁਹਾਡੀ ਇਹ ਵੀਡੀਓ ਵਾਇਰਲ ਕਰ ਦੂੰਗਾ। ਐਸੀ ਸਿਚੁਏਸ਼ਨ ਹੋਣ 'ਤੇ ਤੁਸੀਂ ਕਦੇ ਵੀ ਘਬਰਾਉਣਾ ਨਹੀਂ। ਤੁਸੀਂ ਉਸ ਚੀਜ਼ ਬਾਰੇ ਸਾਈਬਰ ਕੰਪਲੇਂਟ ਕਰਨੀ ਹੈ। ਤੁਸੀਂ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਵਿੱਚ ਜਾਂ 1930 'ਤੇ ਕਾਲ ਕਰਕੇ ਆਪਣੀ ਕੰਪਲੇਂਟ ਰਜਿਸਟਰ ਕਰਵਾ ਸਕਦੇ ਹੋ। ਉਸ ਚੀਜ਼ ਸੰਬੰਧੀ ਤੁਸੀਂ ਇੱਕ ਸਟੇਟਸ ਅਪਲੋਡ ਕਰ ਦੇਣਾ ਤਾਂ ਕਿ ਤੁਹਾਡੇ ਫਰੈਂਡਸ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ ਇਹ ਚੀਜ਼ ਪਤਾ ਲੱਗ ਜਾਵੇ ਕਿ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਉਹ ਗਲਤ ਹੈ, ਉਹ ਤੁਹਾਡੀ ਵੀਡੀਓ ਨਹੀਂ ਹੈ। ਅਤੇ ਜੋ ਵੀ ਤੁਸੀਂ ਕੰਪਲੇਂਟ ਰਜਿਸਟਰ ਕਰੋਗੇ, ਉਹਦਾ ਵੀ ਇੱਕ ਸਕਰੀਨਸ਼ੋਟ ਤੁਸੀਂ ਆਪਣੇ ਪੇਜਿਸ 'ਤੇ, ਆਪਣੇ WhatsApp status 'ਤੇ ਲਗਾ ਦੇਣਾ ਤਾਂ ਕਿ ਤੁਹਾਡੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਸਕੇ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਸ ਚੀਜ਼ ਸੰਬੰਧੀ ਤੁਸੀਂ ਰਿਪੋਰਟ ਕਰ ਦਿੱਤਾ ਹੈ, ਉਹ ਵੀਡੀਓ ਤੁਹਾਡੀ ਨਹੀਂ ਹੈ। ਅਤੇ ਇਸ ਤਰ੍ਹਾਂ ਦੀ ਸਿਚੁਏਸ਼ਨ ਵਿੱਚ ਤੁਸੀਂ ਘਬਰਾਉਣਾ ਬਿਲਕੁਲ ਨਹੀਂ ਹੈ। ਤੁਸੀਂ ਕਿਸੇ ਨੂੰ ਪੈਸੇ ਨਹੀਂ ਟ੍ਰਾਂਸਫਰ ਕਰਨੇ, ਬਲੈਕਮੇਲਿੰਗ ਦੇ ਖਿਲਾਫ ਡਟ ਕੇ ਖੜ੍ਹੇ ਹੋਣਾ ਹੈ, ਤਾਂ ਹੀ ਤੁਸੀਂ ਉਸ ਚੀਜ਼ ਤੋਂ ਜਿੱਤ ਸਕਦੇ ਹੋ।